ਸਤਿ ਸ਼੍ਰੀ ਅਕਾਲ ਦੋਸਤੋ, ਜੁੜਿਆ ਜੀ ਮੈਂ ਗੁਰਿੰਦਰ ਇੱਕ ਨਵੀਂ ਵੀਡੀਓ ਲੈ ਕੇ। ਸਵਾਗਤ ਕਰਦਾ ਤੁਹਾਡਾ ਬਹੁਤ-ਬਹੁਤ। ਤੇ ਕੱਲ ਐਤਵਾਰ ਸੀ, ਇੱਕ ਦਿਨ ਹੀ ਵੀਡੀਓ ਅਪਲੋਡ ਨਹੀਂ ਹੋਈ। ਮੈਨੂੰ ਐ ਲੱਗ ਰਿਹਾ ਵੀ ਬੜੇ ਦਿਨ ਹੋ ਗਏ ਆਪਾਂ ਗੱਲਾਂ ਹੀ ਨਹੀਂ ਕੀਤੀਆਂ। ਆਦਤ ਪਈ ਹੋਈ ਆ ਵੀ ਤੁਹਾਡੇ ਨਾਲ ਹੁਣ ਰੋਜ਼ ਇੱਕ ਵੀਡੀਓ ਜ਼ਰੂਰ ਕੋਸ਼ਿਸ਼ ਹੁੰਦੀ ਆ ਵੀ ਸਾਂਝੀ ਕਰ ਲਵਾਂ। ਇਹਦਾ ਕਾਰਨ ਇਹ ਵੀ ਆ ਕਿ ਜਦੋਂ ਮੈਂ ਵੀਡੀਓ ਰਿਕਾਰਡ ਕਰਦਾ, ਤੁਹਾਨੂੰ ਪੋਜ਼ਿਟਿਵਿਟੀ ਦੇਣ ਦੀ ਕੋਸ਼ਿਸ਼ ਕਰਦਾ, ਪਰ ਮੈਂ ਆਪ ਬੜਾ ਪੋਜ਼ਿਟਿਵ ਹੁੰਨਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਵੀਡੀਓ ਰਿਕਾਰਡ ਕਰਦਾ ਮੈਂ ਅਕਸਰ ਸਵੇਰੇ ਕਰਦਾ। ਪਹਿਲੀ ਵੀਡੀਓ ਆਹ ਰਿਕਾਰਡ ਕਰਦਾ, ਬਾਕੀ ਸਾਰੀਆਂ ਬਾਅਦ ਚ ਕਰਦਾ। ਉਹਦਾ ਕਾਰਨ ਇਹੀ ਆ ਕਿ ਮੈਂ ਆਪਣੇ ਆਪ ਦੇ ਵਿੱਚ ਐਨਰਜੀ ਮਹਿਸੂਸ ਕਰਦਾ ਇਹ ਸਾਰੀਆਂ ਗੱਲਾਂ ਕਰਨ ਤੋਂ ਬਾਅਦ, ਤੇ ਮੇਰਾ ਸਾਰਾ ਦਿਨ ਆ ਜਿਹੜਾ ਉਹ ਚੰਗਾ ਨਿਕਲਦਾ। ਚਲੋ ਤੁਹਾਡੇ ਤੱਕ ਇਹ ਵੀਡੀਓ ਬਾਅਦ ਦੇ ਵਿੱਚ ਜਿੰਨੇ ਵਜੇ ਮਰਜ਼ੀ ਪਹੁੰਚੇ ਤੇ ਸਾਰੇ ਦਿਨ ਦੇ ਵਿੱਚ ਭਾਵੇਂ ਦੁਪਹਿਰੇ ਮਿਲੇ, ਸ਼ਾਮ ਨੂੰ ਮਿਲੇ, ਤੁਸੀਂ ਸੁਣ ਕੇ ਜਿਹੜੇ ਆ 5 ਤੋਂ ਲੈ ਕੇ 10 ਮਿੰਟ ਹੁੰਦੇ ਆ, ਸਕੂਨ ਜ਼ਰੂਰ ਮਹਿਸੂਸ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਇਹੀ ਮੇਰੀ ਇੱਕ ਤਮੰਨਾ ਕਹਿ ਲਓ, ਇਹੀ ਇੱਕ ਜਿਹੜਾ ਉਪਰਾਲਾ ਕਹਿ ਲਓ, ਜਿੱਦਾਂ ਵੀ। ਸੋ ਇਹਦੇ ਬਾਰੇ ਅੱਜ ਹੋਰ ਇੱਕ ਐਡ ਔਨ ਕਰਦੇ ਹਾਂ ਵਿਸ਼ਾ, ਕਿ ਵਿਸ਼ੇ ਆਪਾਂ ਬਹੁਤ ਛੇੜਦੇ ਹਾਂ। ਅੱਜ ਜਿਹੜਾ ਵਿਸ਼ਾ ਮੈਂ ਛੇੜਦਾ ਉਹ ਵੀ ਇੱਕ ਸਿਆਣਿਆਂ ਦਾ ਤੱਥ ਕੱਢਿਆ ਹੋਇਆ ਵਾ, ਇੱਕ ਨਿਚੋੜ ਉਹਨਾਂ ਨੇ ਜ਼ਿੰਦਗੀ ਦਾ ਜਿਹੜਾ ਕੱਢਿਆ। ਸਾਡੇ ਜਿਹੜੇ ਪੁਰਖੇ ਹੋਏ ਨੇ, ਸਾਡੇ ਜਿਹੜੇ ਵਿਦਵਾਨ ਹੋਏ ਨੇ, ਗੁਰੂ ਹੋਏ ਨੇ, ਉਹਨਾਂ ਨੇ ਵੀ ਇਹ ਸਾਰੇ ਜਿਹੜੇ ਵਿਸ਼ਿਆਂ ਤੇ ਗੱਲਾਂ ਕੀਤੀਆਂ ਨੇ। ਮੇਰੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਆ, ਮੇਰੀ ਕੁਝ ਵੀ ਔਕਾਤ ਨਹੀਂ, ਪਰ ਫਿਰ ਵੀ ਜਿੰਨੀ ਕੁ ਸਮਝ ਆ ਉਹਦੇ ਹਿਸਾਬ ਨਾਲ ਇਹਨਾਂ ਬਾਰੇ ਗੱਲ ਕਰਨ ਦੀ ਕੋਸ਼ਿਸ਼ ਆ ਜਿਹੜੀ ਆਪਾਂ ਬਹੁਤ ਸੌਖੇ ਜਿਹੇ ਤਰੀਕੇ ਦੇ ਨਾਲ, ਸਾਦੇ ਜਿਹੇ ਤਰੀਕੇ ਦੇ ਨਾਲ ਕਰਦੇ ਹੁੰਦੇ ਆ। ਸੋ ਅੱਜ ਦਾ ਵਿਸ਼ਾ ਜਿਹੜਾ ਕੀ ਆ ਕਿ 2 ਚੀਜ਼ਾਂ ਆਪਾਂ ਨੂੰ ਜ਼ਿੰਦਗੀ 'ਚ ਹਮੇਸ਼ਾ ਉਲਝਾ ਦਿੰਦੀਆਂ ਨੇ। ਕਿਹੜੀਆਂ? ਇੱਕ ਮਨ ਦਾ ਸੋਗ ਤੇ ਦੂਜਾ ਤਨ ਦਾ ਰੋਗ। ਆਪਾਂ ਨੂੰ ਜਿਹੜਾ ਸਭ ਤੋਂ ਜ਼ਿਆਦਾ ਦੁੱਖ ਇਹਨਾਂ ਤੋਂ ਹੀ ਮਿਲਦਾ, ਇਹ ਦੋਨੋਂ ਚੀਜ਼ਾਂ ਤੋਂ। ਤੇ ਇਹਨਾਂ ਤੋਂ ਆਪਾਂ ਬਹੁਤ ਭੱਜਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਇਹ ਦੋਨੋਂ ਆਪਣੇ ਨਾਲ ਨਾਲ ਰਹਿੰਦੇ ਨੇ। ਕੋਈ ਇਹੋ ਜਿਹਾ ਇਨਸਾਨ ਦੁਨੀਆ ਤੇ ਨਹੀਂ ਜਿਹਦੇ ਮਨ ਦੇ ਵਿੱਚ ਸੋਗ ਨਾ ਕਦੇ ਆਇਆ ਹੋਵੇ। ਕੋਈ ਇਹੋ ਜਿਹਾ ਇਨਸਾਨ ਇਸ ਦੁਨੀਆ ਤੇ ਨਹੀਂ ਜਿਹਨੂੰ ਕਦੇ ਤਨ ਦਾ ਰੋਗ ਨਾ ਲੱਗਿਆ ਹੋਵੇ। ਕੋਈ ਦੁਨੀਆ ਤੇ 1% ਮਾਤਰ ਮੈਂ ਸ਼ਾਇਦ ਕੋਈ ਹੋਵੇ ਵੀ ਜਿਹਨੂੰ ਕਦੇ ਕੋਈ ਰੋਗ ਲੱਗਿਆ ਹੀ ਨਾ ਹੋਵੇ, ਉਹਨੂੰ ਕਦੇ ਜ਼ੁਕਾਮ ਹੀ ਨਹੀਂ ਹੋਇਆ ਜਾਂ ਉਹਦੇ ਕਦੇ ਕਿਤੇ ਹਿੱਸੇ 'ਚ ਬਾਡੀ ਦੇ ਦਰਦ ਹੀ ਨਹੀਂ ਹੋਇਆ। ਪਰ ਨਹੀਂ, ਜੋ ਇੱਕ ਕੁਦਰਤ ਦਾ ਨਿਯਮ ਆ ਇਹ ਵੀ ਉਹਦੇ ਵਿੱਚ ਹੀ ਸ਼ਾਮਲ ਆ ਕਿ ਜੇ ਇਨਸਾਨੀ ਜਾਮਾ ਆਪਾਂ ਪਾਇਆ ਵਾ ਤੇ ਇਹ ਦੁੱਖ ਜਿਹੜੇ ਭਾਵੇਂ ਤਨ ਦੇ ਤੇ ਮਨ ਦੇ, ਇਹ ਆਪਾਂ ਨੂੰ ਮਿਲਣੇ ਹੀ ਮਿਲਣੇ ਆ। ਸੋ ਇਹਦੇ ਬਾਰੇ ਥੋੜ੍ਹੀ ਜਿਹੀ ਹੋਰ ਅੱਗੇ ਖੁੱਲ੍ਹ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਮੈਂ ਲੈਣਾ ਵਾਂ ਜੀ ਜਿਹੜਾ ਮਨ ਦਾ ਸੋਗ ਆ। ਮਨ ਦੇ ਸੋਗ ਜਿਹੜੇ ਕਈ ਤਰ੍ਹਾਂ ਦੇ ਹੋ ਸਕਦੇ ਨੇ। ਇੱਕ ਤਾਂ ਸਾਡੀਆਂ ਇੱਛਾਵਾਂ ਨੂੰ ਲੈ ਕੇ, ਕੋਈ ਇੱਛਾ ਵਾ ਸਾਡੀ ਉਹ ਪੂਰੀ ਨਹੀਂ ਹੋਈ ਤਾਂ ਮਨ ਦੇ ਵਿੱਚ ਸੋਗ ਆ ਗਿਆ, ਜਾਂ ਫਿਰ ਕੋਈ ਕੁਦਰਤੀ ਤਰੀਕੇ ਦੇ ਨਾਲ ਸਾਨੂੰ ਸੋਗ ਮਿਲ ਗਿਆ, ਕੋਈ ਜਹਾਨੋਂ ਤੁਹਾਡਾ ਸਾਕ ਸੰਬੰਧੀ ਸੀ ਉਹ ਤੁਰ ਗਿਆ। ਉਹ ਸੋਗ ਜਿਹੜੇ ਆਉਣੇ ਉਹ ਆਪਣੇ ਹੱਥ ਨਹੀਂ ਹੈਗੇ, ਉਹਨਾਂ ਨੂੰ ਉਹ ਸਾਡੇ ਕੰਟਰੋਲ 'ਚ ਨਹੀਂ, ਉਹ ਪਰਮਾਤਮਾ ਦੇ ਹੱਥ।
ਉਹ ਜਿਹੜੀਆਂ ਚੀਜ਼ਾਂ ਨੇ, ਆਪਾਂ ਕਈ ਵਾਰੀ ਉਹਨਾਂ ਨੂੰ ਦੇਖ ਕੇ ਨਾ ਘਬਰਾ ਜਾਂਦੇ ਆ, ਜਿਹੜੇ ਸੋਗ ਨੇ, ਦੁੱਖ ਨੇ, ਪਰ ਇਹਨਾਂ ਨੂੰ ਜੇ ਆਪਾਂ ਪੋਜ਼ਿਟਿਵਲੀ ਲਈਏ, ਮਜ਼ਬੂਤ ਵੀ ਆਪਾਂ ਨੂੰ ਇਹੀ ਬਣਾਉਂਦੇ ਨੇ। ਜਦੋਂ ਨਾ ਤੁਸੀਂ ਉਦਾਸ ਹੁੰਦੇ ਹੋ, ਉਦਾਸ ਕਿੰਨੇ ਦਿਨ ਰਹੋਗੇ ਤੁਸੀਂ? ਇੱਕ ਦਿਨ ਰਹਿ ਲਓਗੇ, 2 ਦਿਨ ਰਹਿ ਲਓਗੇ, ਹਫ਼ਤਾ ਰਹਿ ਲਓਗੇ, ਚਲੋ ਮਹੀਨਾ ਰਹਿ ਲਓਗੇ। ਜੇ ਤੁਸੀਂ 6 ਮਹੀਨੇ, 1 ਸਾਲ ਤੱਕ ਵੀ ਉਦਾਸ ਰਹਿ ਲਏ, ਆਪਣੀ ਜ਼ਿੰਦਗੀ ਦਾ ਕੋਈ ਵੀ ਤੁਸੀਂ ਜੋ ਮਕਸਦ ਆ ਉਹ ਪੂਰਾ ਨਹੀਂ ਕੀਤਾ, ਬਹੁਤ ਤੁਹਾਨੂੰ ਲੱਗਿਆ ਵੀ ਜੋ ਇੱਕ ਇਨਸਾਨ ਦੇ ਫਰਜ਼ ਆ ਇੱਕ ਸਾਲ ਤੁਸੀਂ ਨਿਭਾਏ ਨਹੀਂ, ਤੁਹਾਡੀ ਇੱਕ ਉਹ ਕਹਿ ਲਓ ਵੀ ਉਹ ਜਿਹੜਾ ਇੱਕ ਸਾਲ ਸੀਗਾ ਨਾ, ਉਹ ਬਿਲਕੁਲ ਹੀ ਤੁਸੀਂ ਵੇਸਟ ਕੀਤਾ, ਕੁਝ ਵੀ ਕੋਈ ਆਪਣਾ ਐਕਟੀਵਿਟੀ ਆ ਤੁਸੀਂ ਲਾਈਫ ਦੀ ਨਹੀਂ ਕੀਤੀ। ਉਸ ਤੋਂ ਬਾਅਦ ਜਿਹੜਾ ਉਦਾਸੀ ਤੋਂ ਬਾਅਦ, ਉਹ ਜਿਹੜੀ ਸਿਚੁਏਸ਼ਨ ਤੋਂ ਬਾਅਦ ਤੁਸੀਂ ਨਿਖਰ ਕੇ ਬਾਹਰ ਆਉਣਾ ਨਾ, ਉਹਦੇ ਵਰਗੀ ਰੀਸ ਹੀ ਕੋਈ ਨਹੀਂ। ਜੇ ਤੁਸੀਂ ਉਸ ਸੋਗ ਦਾ ਲਾਹਾ ਲੈ ਲਿਆ, ਸੋਗ ਤੁਹਾਨੂੰ ਮਜ਼ਬੂਤ ਬਣਾਉਂਦੇ ਨੇ, ਸੋਗ ਤੁਹਾਡੀ ਜ਼ਿੰਦਗੀ 'ਚ ਨਿਖਾਰ ਲੈ ਕੇ ਆਉਂਦੇ ਨੇ। ਸੋ ਇਸ ਚੀਜ਼ 'ਚੋਂ ਪੋਜ਼ਿਟਿਵਿਟੀ ਕੱਢ ਲਓ ਕਿ ਦੁੱਖ ਨੇ ਜਿਹੜੇ ਹਰ ਇਨਸਾਨ ਦੇ ਕੋਲ ਨੇ, ਇਹਨਾਂ ਨੂੰ ਮੈਨੇਜ ਕਰਨਾ ਆਉਣਾ ਚਾਹੀਦਾ। ਇੱਕ ਇਨਸਾਨ ਆ ਕਿ ਉਹ ਸੋਗ ਜਿਹੜੇ ਵੀ ਉਹਨੂੰ ਦਿਲ ਦੇ ਸੋਗ ਮਿਲੇ ਨੇ, ਉਹਨੂੰ ਲੈ ਕੇ ਹਮੇਸ਼ਾ ਆਪਣੀ ਜ਼ਿੰਦਗੀ ਆ ਢਹਿੰਦੀ ਕਲਾ ਵੱਲ ਨੂੰ ਲੈ ਗਿਆ ਤੇ ਉਹਨੇ ਨਸ਼ਿਆਂ ਦਾ ਸਹਾਰਾ ਲੈ ਲਿਆ ਕਿ ਜੀ ਜ਼ਿੰਦਗੀ ਤਾਂ ਹੈ ਹੀ ਕੁਝ ਨਹੀਂ, ਬਕਵਾਸ ਆ ਜ਼ਿੰਦਗੀ। ਇੱਕ ਬੰਦਾ ਉਹਦੇ ਮੁਕਾਬਲੇ ਉਹਨੂੰ ਵੀ ਸੇਮ ਦੁੱਖ ਆ, ਉਸ ਤੋਂ ਵੀ ਵੱਡਾ ਦੁੱਖ ਮਿਲਿਆ, ਉਹ ਪਰਮਾਤਮਾ ਦੇ ਲੜ ਲੱਗ ਗਿਆ ਵੀ ਉਹਨੇ ਹੀ ਦਿੱਤਾ ਸਾਰਾ ਕੁਝ, ਕੋਈ ਗੱਲ ਨਹੀਂ, ਇਹਦੇ ਵਿੱਚ ਵੀ ਉਹਦੀ ਰਜ਼ਾ ਹੋਊਗੀ, ਮੈਂ ਫੇਸ ਕਰੂੰਗਾ, ਉਹਦੇ ਭਾਣੇ ਵਿੱਚ ਆ। ਇੱਦਾਂ ਦਾ ਐਟੀਟਿਊਡ ਇਹ ਜਿਹੜਾ ਸਾਨੂੰ ਭਾਵਨਾ ਜਿਹੜੀ ਉਹ ਰੱਖਣੀ ਚਾਹੀਦੀ ਆ ਜਦੋਂ ਵੀ ਸੋਗ ਆਉਣ। ਦੂਜੀ ਗੱਲ ਆ ਜੀ ਜਿਹੜੀ ਤਨ ਦਾ ਰੋਗ, ਇਹ ਵੀ ਦੇਖੋ ਸਾਡੇ ਹੱਥ ਨਹੀਂ ਕਾਫੀ ਹੱਦ ਤੱਕ, ਪਰ ਜੇ ਇੱਕ ਪਾਸੇ ਦੇਖਿਆ ਜਾਵੇ ਕੁਝ ਗੱਲਾਂ ਸਾਡੇ ਹੱਥ ਨੇ। ਹੱਥ 'ਚ ਕੀ ਆ ਕਿ ਅਸੀਂ ਬਚਾਅ ਕਰ ਸਕਦੇ ਹਾਂ ਕਾਫੀ ਗੱਲਾਂ ਦਾ। ਜਿਹੜੀ ਚੀਜ਼ ਸਾਨੂੰ ਪਤਾ ਕਿ ਅਸੀਂ ਖਾਵਾਂਗੇ ਸਾਨੂੰ ਨੁਕਸਾਨ ਹੋਊਗਾ, ਜਿੱਦਾਂ ਹੁਣ ਕੋਈ ਨਸ਼ਾ ਹੀ, ਆਪਾਂ ਨਸ਼ੇ ਦੀ ਗੱਲ ਕੀਤੀ ਆ, ਨਸ਼ੇ ਦਾ ਪਤਾ ਵਾ ਕਿ ਉਹਨੇ ਸਾਡੇ ਸਰੀਰ ਨੂੰ ਨੁਕਸਾਨ ਕਰਨਾ, ਆਪਾਂ ਫੇਰ ਵੀ ਉਹ ਕਰਦੇ ਹਾਂ, ਤਾਂ ਇਹ ਅਸੀਂ ਆਪਣੇ ਪੈਰ ਤੇ ਆਪ ਕੁਹਾੜਾ ਮਾਰ ਰਹੇ ਹਾਂ, ਤਨ ਦਾ ਰੋਗ ਅਸੀਂ ਆਪ ਉਹਨੂੰ ਸੱਦਾ ਦੇ ਰਹੇ ਹਾਂ। ਇੱਕ ਹੁੰਦਾ ਕਿ ਤੁਸੀਂ ਬਿਲਕੁਲ ਸਹੀ ਹੋ, ਤੁਹਾਡਾ ਖਾਣ ਪੀਣ ਸਹੀ ਆ, ਤੁਸੀਂ ਆਪਣੀ ਪੂਰੀ ਐਨ ਹੈਲਥ ਕੌਂਸ਼ੀਅਸ ਹੋ, ਫਿਜ਼ੀਕਲ ਐਕਟੀਵਿਟੀ ਕਰਦੇ ਹੋ, ਐਕਸਰਸਾਈਜ਼ ਕਰਦੇ ਹੋ ਤੇ ਜੋ ਵੀ ਇੱਕ ਸਹੀ ਮਾਇਨੇ ਦੇ ਵਿੱਚ ਇਨਸਾਨ ਦੇ ਫਰਜ਼ ਨੇ ਉਹ ਨਿਭਾਉਂਦੇ ਹੋ, ਫਿਰ ਵੀ ਤੁਹਾਨੂੰ ਰੋਗ ਲੱਗ ਗਿਆ, ਉੱਥੇ ਆਪਾਂ ਕੁਝ ਨਹੀਂ ਕਰ ਸਕਦੇ। ਉਹ ਜਿਹੜੀ ਸਿਚੁਏਸ਼ਨ ਆ, ਕਈ ਬੰਦੇ ਮੈਂ ਇਹੋ ਜਿਹੇ ਦੇਖੇ ਆ, ਉਹਨੂੰ ਵੀ ਬੜਾ ਹੱਸ ਕੇ ਪ੍ਰਵਾਨ ਕਰਦੇ ਨੇ ਕਿ ਇਹਦੇ ਵਿੱਚ ਵੀ ਚਲੋ ਉਹਦੀ ਕੋਈ ਰਜ਼ਾ ਹੋਊਗੀ। ਕਈ ਬੰਦੇ ਕਹਿੰਦੇ ਯਾਰ ਇਹਦੇ ਪਿੱਛੇ ਵੀ ਮੇਰਾ ਕੋਈ ਪਿਛਲੇ ਕਰਮਾਂ ਦਾ ਫਲ ਹੋਊਗਾ, ਪਿਛਲੇ ਜਨਮਾਂ ਦਾ ਫਲ ਹੋਊਗਾ। ਬੰਦੇ ਇੱਦਾਂ ਆਪਣਾ ਜਿਹੜਾ ਮਨ ਨੂੰ ਸਮਝਾ ਲੈਂਦੇ ਨੇ, ਕੌੜਾ ਘੁੱਟ ਭਰ ਲੈਂਦੇ ਨੇ।
ਤੇ ਜਿਹੜਾ ਇਹ ਤਨ ਦਾ ਰੋਗ ਆ ਨਾ, ਇਹ ਤਾਂ ਕਹਿੰਦੇ ਜੀ ਸੱਤ ਜਿਹੜੀਆਂ ਪੁਸ਼ਤਾਂ ਦਾ ਤੁਹਾਡਾ ਜੇ ਪੈਸਾ ਜੋੜਿਆ ਨਾ ਕੋਈ, ਜਾਂ ਤੁਹਾਡਾ ਆਪਣਾ ਵੀ ਧਨ ਕਿਸੇ ਪਾਸੇ ਤੁਸੀਂ ਕਮਾ ਕੇ ਰੱਖਿਆ ਹੋਇਆ, ਤੇ ਉਹ ਸਾਰਾ ਪੱਟ ਕੇ ਲੈ ਜਾਊਗਾ, ਤੁਹਾਡੇ ਘਰ ਦੇ ਭਾਂਡੇ ਤੱਕ ਵਿਕਾ ਦੂ। ਕਈ ਵਾਰ ਇੰਨੇ ਭਿਆਨਕ ਰੂਪ ਧਾਰਨ ਕਰ ਜਾਂਦੇ ਨੇ ਇਹ ਤਨ ਦੇ ਰੋਗ ਨੇ ਜਿਹੜੇ। ਤੇ ਕਈ ਪਰਿਵਾਰਾਂ ਨੇ ਇਹ ਹਾਲਾਤ ਹੰਢਾਏ ਹੋਣਗੇ ਤੇ ਉਹ ਬਾਖੂਬੀ ਸਮਝਦੇ ਹੋਣਗੇ ਇਹਨਾਂ ਗੱਲਾਂ ਨੂੰ, ਤੇ ਉਹ ਮੇਰੇ ਨਾਲੋਂ ਵਧੀਆ ਐਕਸਪਲੇਨ ਕਰ ਸਕਦੇ ਨੇ ਕਿ ਤਨ ਦੇ ਰੋਗ ਹੁੰਦੇ ਕੀ ਨੇ। ਪਰ ਕੀ ਦੋਸਤੋ ਆਪਾਂ ਇਹਨਾਂ ਤੇ ਕਾਬੂ ਪਾ ਸਕਦੇ ਹਾਂ? ਕੀ ਆਪਾਂ ਹਮੇਸ਼ਾ ਇਹੀ ਸੋਚੀ ਜਾਵਾਂਗੇ ਕਿ ਹਾਏ ਮੈਨੂੰ ਆਹ ਰੋਗ ਨਾ ਲੱਗ ਜੇ, ਮੇਰੇ ਤੇ ਆਹ ਦਿਨ ਨਾ ਆ ਜਾਣ, ਤੇ ਹਮੇਸ਼ਾ ਆਪਾਂ ਇਹ ਨੈਗੇਟਿਵ ਸੋਚ ਸੋਚ ਕੇ ਆਪਣਾ ਅੱਜ ਖਰਾਬ ਕਰਾਂਗੇ? ਨਹੀਂ, ਜੋ ਸਾਡੇ ਹੱਥ ਆ ਅਸੀਂ ਜ਼ਰੂਰ ਕਰਾਂਗੇ। ਸਾਡੇ ਹੱਥ 'ਚ ਕੀ ਆ? ਸਾਡੇ ਹੱਥ ਇਹ ਆ ਕਿ ਅਸੀਂ, ਜਿੱਦਾਂ ਮੈਂ ਖਾਣ ਪੀਣ ਦੀ ਗੱਲ ਕੀਤੀ ਹੈ, ਕਿ ਜਿੰਨਾ ਕੁ ਬਚਾਅ ਆਪਾਂ ਕਰ ਸਕਦੇ ਹਾਂ ਜ਼ਰੂਰ ਕਰੀਏ। ਚਲੋ ਕਦੇ-ਕਦੇ ਜ਼ਿੰਦਗੀ ਦਾ ਆਨੰਦ ਵੀ ਲੈ ਲੈਣਾ ਚਾਹੀਦਾ, ਜ਼ਰੂਰ ਲਓ, ਪਰ ਇੱਕ ਦਾਇਰੇ 'ਚ ਰਹਿ ਕੇ। ਕਿਸੇ ਦਾ ਮਾੜਾ ਨਾ ਮੰਗੋ, ਕਿਸੇ ਨੂੰ ਬੁਰਾ ਭਲਾ ਨਾ ਕਹੋ, ਕਿਸੇ ਨੂੰ ਬਦਦੁਆ ਨਾ ਦਿਓ। ਤੇ ਹਮੇਸ਼ਾ ਜਿਹੜਾ ਜੇ ਤੁਸੀਂ ਸਰਬੱਤ ਦਾ ਭਲਾ ਮੰਗੋਗੇ ਤੇ ਆਪਣੇ ਆਪ ਨੂੰ ਇੱਕ ਸਕੂਨ ਰਹੂਗਾ, ਆਪਣੇ ਆਪ ਦੇ ਵਿੱਚ ਇੱਕ ਸੈਲਫ ਸੈਟਿਸਫੈਕਸ਼ਨ ਰਹੂਗੀ। ਹੁਣ ਜਿਹੜਾ ਬੰਦਾ ਤਨ ਦਾ ਰੋਗ ਜਿਹਨੂੰ ਲੱਗਿਆ ਹੋਇਆ, ਜਿਹੜਾ ਬੈੱਡ ਤੇ ਪਿਆ ਨਾ ਬੰਦਾ, ਤੇ ਉਹਨੇ ਜੇ ਮਾੜੇ ਕਰਮ ਕੀਤੇ ਹੁੰਦੇ ਨੇ, ਜੇ ਉਹਨੇ ਹੇਰਾਫੇਰੀਆਂ ਕੀਤੀਆਂ ਹੋਣਗੀਆਂ ਜ਼ਿੰਦਗੀ 'ਚ, ਜੇ ਉਹਨੇ ਬੇਈਮਾਨੀਆਂ ਕਰਕੇ ਪੈਸਾ ਜੋੜਿਆ ਹੋਊਗਾ, ਉਹ ਬੈੱਡ ਤੇ ਉਹਦੇ ਕੋਲ ਪਛਤਾਵੇ ਤੋਂ ਇਲਾਵਾ ਕੁਝ ਨਹੀਂ ਨਾਲ ਪਿਆ। ਉਹ ਸੋਚ ਰਿਹਾ ਹੋਊਗਾ ਵੀ ਕਾਸ਼ ਮੈਂ ਇੱਦਾਂ ਨਾ ਕਰਦਾ ਤੇ ਸ਼ਾਇਦ ਮੇਰੇ ਆਹ ਦਿਨ ਨਾ ਆਉਂਦੇ। ਪਰ ਦੇਖੋ ਇਹ ਤਾਂ ਭੇਦ ਆ ਬਾਈ, ਇਹਦੇ ਬਾਰੇ ਆਪਾਂ ਕੋਈ ਬਹੁਤੀ ਡੂੰਘੀ ਗੱਲ ਨਹੀਂ ਕਰਨੀ ਵੀ ਜਿਹੜੇ ਬੰਦੇ ਮਾੜੇ ਕਰਮ ਨਹੀਂ ਕਰਦੇ, ਹਰੇਕ ਦਾ ਭਲਾ ਕਰਦੇ ਨੇ, ਵੀ ਉਹਨਾਂ ਤੇ ਕਦੇ ਦੁੱਖ ਨਹੀਂ ਆਉਂਦੇ। ਦੁੱਖ ਤਾਂ ਉਹਨਾਂ ਤੇ ਵੀ ਆਉਂਦੇ ਨੇ, ਤਨ ਦੇ ਰੋਗ ਤਾਂ ਉਹਨਾਂ ਨੂੰ ਵੀ ਮਿਲਦੇ ਨੇ। ਪਰ ਇਹ ਜਿਹੜੀ ਇੱਕ ਹੁਣ ਜੋ ਮੈਂ ਕਿਹਾ ਜਿੱਦਾਂ ਵੀ ਇੱਕ ਸੀਕਰਟ ਇਹਦੇ ਪਿੱਛੇ ਕੀ ਨੇ, ਕਿੱਦਾਂ ਇਹ ਸਾਰਾ ਕੁਝ ਬਣਿਆ ਹੋਇਆ, ਵੀ ਕਿਹਨੂੰ ਕਿਹੜੀ ਬਿਮਾਰੀ ਲੱਗਣੀ ਆ, ਇਹ ਆਪਣੇ ਹੱਥ ਤਾਂ ਹੈ ਨਹੀਂ ਜੀ। ਸੋ ਆਪਣੇ ਹੱਥ ਦਾ ਸਿਰਫ ਇੰਨਾ ਹੀ ਆ ਕਿ ਅੱਜ ਨੂੰ ਇੰਜੋਏ ਕਰਦੇ ਜਾਓ, ਜਿੰਨਾ ਕੁ ਅਸੀਂ ਬਚਾਅ ਕਰ ਸਕਦੇ ਹਾਂ, ਜਿੰਨਾ ਕੁ ਸਰਬੱਤ ਦਾ ਭਲਾ ਮੰਗ ਸਕਦੇ ਹਾਂ, ਜਿੰਨਾ ਕੁ ਆਪਾਂ ਪੋਜ਼ੀਟਿਵ ਰਹਿ ਸਕਦੇ ਹਾਂ, ਓਨਾ ਜ਼ਰੂਰ ਰਹੀਏ। ਤੇ ਜਿਹੜੇ ਮਨ ਦੇ ਸੋਗ ਦੀ ਮੈਂ ਗੱਲ ਕੀਤੀ ਆ, ਉਹਨੂੰ ਪਾਵਰ ਬਣਾਓ, ਉਹਦੇ ਵਿੱਚੋਂ ਨਿਕਲ ਕੇ ਆਪਣੀ ਜ਼ਿੰਦਗੀ ਆ ਜਿਹੜੀ ਰੀਸੈਟ ਕਰੋ, ਜ਼ਿੰਦਗੀ ਦੇ ਵਿੱਚ ਹਨੇਰੀਆਂ ਲਿਆਓ ਸੋਗ ਤੋਂ ਬਾਅਦ। ਤੇ ਜਿਹੜੇ ਤਨ ਦੇ ਰੋਗ ਨੇ ਉਹ ਆਪਣੇ ਹੱਥ 'ਚ ਜੋ ਆ, ਜਿੰਨਾ ਬਚਾਅ ਆ ਉਹ ਜ਼ਰੂਰ ਕਰੀਏ, ਬਾਕੀ ਉਸ ਪ੍ਰਮਾਤਮਾ ਤੇ ਛੱਡ ਦਈਏ। ਜੋ ਕਰੂਗਾ, ਜੋ ਵੀ ਉਹਨੂੰ ਮਨਜ਼ੂਰ ਹੋਊਗਾ, ਸਾਡੇ ਲਈ ਕੁਝ ਚੰਗਾ ਸੋਚ ਕੇ ਹੀ ਉਹਨੇ ਉਹ ਮਿਥਿਆ ਹੋਊਗਾ, ਲਿਖਿਆ ਹੋਊਗਾ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਕਨਸੈਪਟ ਦੇ ਨਾਲ ਬਹੁਤ ਜਲਦੀ ਹਾਜ਼ਰ ਹੋਣਾ।